ਗੁਰਲੀਨ ਮੈਮ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਰੂਲ ਚੇਂਜ ਹੋ ਰਹੇ ਆ, ਚਾਹੇ ਆਪਾਂ canada ਵਰਗੇ ਮੁਲਕ ਦੀ ਗੱਲ ਕਰੀਏ, ਜੇ ਆਪਾਂ 2024 ਜਨਵਰੀ ਦੀ ਗੱਲ ਕਰਦੇ ਹਾਂ ਤਾਂ ਹਜ਼ਾਰਾਂ ਸਟੂਡੈਂਟ, ਲੱਖਾਂ ਸਟੂਡੈਂਟਸ ਨੂੰ ਜਿਹੜੇ ਵੀਜ਼ੇ ਮਿਲੇ ਆ ਔਰ ਹਰੇਕ ਪ੍ਰੋਫਾਈਲ ਨੂੰ ਉਹਨਾਂ ਨੇ ਵੀਜ਼ੇ ਦਿੱਤੇ, ਪਰ ਨਾਲ ਦੀ ਨਾਲ ਹੀ ਚੇਂਜਿੰਗ ਇੰਨੇ ਵੱਡੇ ਹੋਣੇ ਸ਼ੁਰੂ ਹੋ ਗਏ। GIC ਨੂੰ ਲੈ ਕੇ ਲਗਾਤਾਰ ਚੇਂਜਿੰਗ ਆ ਰਿਹਾ, ਰੋਜ਼ ਇਸ ਤਰ੍ਹਾਂ ਦੀਆਂ ਨਿਊਜ਼ ਫਲੈਸ਼ ਹੋ ਰਹੀਆਂ, ਯਾਨੀ ਕਿ ਇਸ ਟਾਈਮ ਜੇ ਆਪਾਂ ਗੱਲ ਕਰੀਏ ਤਾਂ ਮੀਡੀਆ ਦੇ ਵਿੱਚ ਇੱਕ ਬੜੀ ਵੱਡੀ ਨਿਊਜ਼ ਫਲੈਸ਼ ਹੋ ਰਹੀ ਹੈ canada ਨੂੰ ਲੈ ਕੇ। ਹਰ ਵੀਕ ਨਵੀਂ ਨਿਊਜ਼ ਆ ਜਾਂਦੀ ਹੈ ਕਿ ਉੱਥੇ ਵਰਕ ਪਰਮਿਟ ਨਹੀਂ ਮਿਲੂਗਾ, ਜੇ ਤੁਸੀਂ ਇਸ ਕਾਲਜ ਐਡਮਿਸ਼ਨ ਲਓਗੇ ਤਾਂ ਨਹੀਂ ਵਰਕ ਪਰਮਿਟ ਮਿਲੂਗਾ, ਇੰਨੇ ਪੰਜਾਬੀਆਂ ਨੂੰ ਵਾਪਸ ਆਉਣਾ ਪੈ ਸਕਦਾ ਹੈ, ਸਖਤ ਹੋ ਗਿਆ, ਸਪਾਊਸ ਨੂੰ ਵਰਕ ਵੀਜ਼ਾ ਨਹੀਂ ਮਿਲੂਗਾ। ਤਾਂ ਹੁਣ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੁਣੇ ਸਾਹਮਣੇ ਆਈ ਹੈ ਕਿ ਦੁਬਾਰੇ ਆਈਲੈਟਸ ਕਰਨਾ ਪਊਗਾ, 7 ਬੈਂਡ ਲੈਣੇ ਪੈਣੇ ਆ ਜੇਕਰ ਤੁਸੀਂ ਵਰਕ ਵੀਜ਼ਾ ਲੈਣਾ ਹੈ। ਐਕਚੁਅਲ ਕੀ ਸਥਿਤੀ ਹੈ, ਕਿਹੜੇ ਇਸ ਤਰ੍ਹਾਂ ਦੇ ਕਾਲਜ ਨੇ ਜਾਂ ਕਿਹੜੇ ਕੋਰਸ ਨੇ ਜਿਸ 'ਚ ਬੱਚੇ ਪੜ੍ਹ ਸਕਣ ਔਰ ਪੜ੍ਹ ਕੇ ਵਰਕ ਪਰਮਿਟ ਲੈ ਲੈਣ? ਪੂਰੀ ਨਿਊਜ਼ ਇਹ ਐਕਚੁਅਲ ਹੈ ਕੀ ਹੈ, ਥੋੜਾ ਇੱਕ ਵਾਰੀ ਬਰੀਫ ਕਰ ਦਿਓ ਦਰਸ਼ਕਾਂ ਨੂੰ।
ਬਿਲਕੁਲ ਜੀ, ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਹਰ ਰੋਜ਼ ਹੀ ਨਵੇਂ ਚੇਂਜਸ ਆਉਂਦੇ ਨੇ, ਚਾਹੇ ਅਸੀਂ canada ਦੀ ਗੱਲ ਕਰੀਏ, ਚਾਹੇ ਅਸੀਂ australia ਦੀ ਗੱਲ ਕਰੀਏ ਜਾਂ ਅਸੀਂ ਯੂਕੇ ਨਿਊਜ਼ੀਲੈਂਡ ਦੀ ਵੀ ਗੱਲ ਕਰੀਏ। ਜੇ ਗੱਲ ਕਰਦੇ ਹਾਂ ਅਸੀਂ canada ਦੀ, ਸਭ ਤੋਂ ਪਹਿਲੇ ਜਿਵੇਂ 2023 ਦਸੰਬਰ ਵਿੱਚ ਸਭ ਤੋਂ ਵੱਡਾ ਝਟਕਾ ਜਿਹੜਾ ਬੱਚਿਆਂ ਨੂੰ ਲੱਗਿਆ ਸੀ, ਉਹ GIC ਨੂੰ ਲੈ ਕੇ ਲੱਗਿਆ ਸੀ, ਜੋ ਕਿ ਬਿਲਕੁਲ ਡਬਲ ਹੋ ਗਈ ਸੀ, ਜਿਹਦੇ ਕਰਕੇ ਕਾਫੀ ਬੱਚਿਆਂ ਨੇ ਆਪਣਾ canada ਜਾਣ ਦਾ ਸੁਪਨਾ ਰੱਦ ਕਰਤਾ ਸੀ, ਜਾਂ ਫਿਰ ਜਿਨ੍ਹਾਂ ਦੀ ਫਾਈਲਸ ਆਲਰੇਡੀ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਵੀ ਆਪਣੀ GIC update ਕਰਵਾਉਣੀ ਪਈ ਸੀ। ਜਿਸ ਤੋਂ ਬਾਅਦ 2024 ਵਿੱਚ canada ਸਰਕਾਰ ਨੇ ਇਹ ਕਹਿਤਾ ਸੀ ਕਿ ਅਸੀਂ 35% ਯਾਨੀ ਕਿ 35% ਦੀ ਕੈਪਿੰਗ ਲਗਾਵਾਂਗੇ। ਕੈਪਿੰਗ ਉਹਨਾਂ ਨੇ ਪ੍ਰਾਈਵੇਟ ਕਾਲਜਸ ਤੇ ਲਗਾਈ ਸੀ ਕਿ ਬੱਚਿਆਂ ਨੂੰ ਆਪਣਾ ਵਰਕ ਪਰਮਿਟ ਜਿਹੜਾ ਹੈ ਉਹ ਸਿਰਫ ਪਬਲਿਕ ਕਾਲਜਸ 'ਚ ਮਿਲੇਗਾ, ਔਰ ਨਾਲ ਦੀ ਨਾਲ ਉਹਨਾਂ ਨੇ ਉਹ ਬੱਚਿਆਂ ਨੂੰ ਕਿਹਾ ਸੀ ਕਿ spouse visa ਸਿਰਫ ਉਹਨਾਂ ਨੂੰ ਮਿਲੇਗਾ ਜਿਹੜੇ ਮਾਸਟਰਸ ਕਰਨ ਜਾ ਰਹੇ ਨੇ। ਹੁਣ ਅਗਰ ਦੇਖੀਏ, ਅਸੀਂ ਪਿਛਲੇ 2 ਦਿਨਾਂ 'ਚ ਸੁਣਦੇ ਆ ਰਹੇ ਹਾਂ ਕਿ 2025 ਔਰ 26 ਤੋਂ ਲੈ ਕੇ 10% ਦੀ ਹੋਰ ਉਹਨਾਂ ਨੇ ਕੈਪਿੰਗ ਜਿਹੜੀ ਹੈ canada ਦੇ ਕੁਝ ਕਾਲਜਸ ਤੇ ਤੇ ਯੂਨੀਵਰਸਿਟੀਜ਼ ਤੇ ਲਾਣੀ ਹੈ। ਨਾਲ ਦੀ ਨਾਲ ਉਹਨਾਂ ਨੇ ਜਿਹੜਾ ਅਪਡੇਟ ਦਿੱਤਾ ਹੈ ਆਇਲਸ ਨੂੰ ਲੈ ਕੇ, ਉਹ ਆਇਲਸ ਦੀ ਅਧੂਰੀ ਜਾਣਕਾਰੀ ਹੈ ਹਜੇ। ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਬੱਚਾ ਆਪਣੀ 2 ਸਾਲ ਦੀ ਡਿਪਲੋਮਾ ਯਾਨੀ ਬੈਚਲਰਸ 4 ਸਾਲ ਦੀ ਅੰਡਰ ਗ੍ਰੈਜੂਏਟ ਤੋਂ ਬਾਅਦ ਜਿਹੜਾ ਬੱਚਾ ਵਰਕ ਪਰਮਿਟ ਲਈ ਅਪਲਾਈ ਕਰੇਗਾ, ਜ਼ਾਹਿਰ ਜਿਹੀ ਗੱਲ ਹੈ ਜਿਹੜਾ ਬੱਚਾ ਇੱਥੋਂ ਆਪਣਾ ਆਇਲਸ ਕਰਦਾ ਹੈ, ਉਹਨੂੰ 1 ਸਾਲ ਆਪਣਾ ਪ੍ਰੋਸੈਸ ਕੰਪਲੀਟ ਕਰਨ 'ਚ ਹੋ ਜਾਂਦਾ ਹੈ ਜਾਂ ਕਈ ਵਾਰ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਹੈ, ਬੱਚੇ ਦੀ ਕੋਈ refusal ਆ ਜਾਂਦੀ ਹੈ। ਤੇ ਜਦੋਂ ਬੱਚਾ ਉੱਥੇ canada ਪਹੁੰਚਦਾ ਹੈ, ਕਦੀ ਕਦਾਰ ਤਾਂ ਮਹੀਨੇ ਬਾਅਦ ਹੀ ਜਾਂ 6 ਮਹੀਨੇ ਬਾਅਦ ਵੀ ਬੱਚੇ ਦਾ ਆਇਲਸ ਐਕਸਪਾਇਰ ਹੋ ਜਾਂਦਾ ਹੈ। ਲੇਕਿਨ ਜਿਹੜੇ ਉਹਦੇ ਵਰਕ ਪਰਮਿਟ ਦੇ ਰਾਈਟਸ ਨੇ, ਉਹ ਬੱਚਾ ਆਪਣਾ ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਜਾਂ ਆਪਣਾ ਡਿਪਲੋਮਾ ਕਰਨ ਤੋਂ ਬਾਅਦ ਹੀ ਲੈਂਦਾ ਹੈ। ਉਸ ਟਾਈਮ ਕੀ ਹੁੰਦਾ ਸੀ ਪਹਿਲੇ ਕਿ ਆਇਲਸ ਦੀ ਰਿਕੁਆਇਰਮੈਂਟ ਨਹੀਂ ਦਿੱਤੀ ਜਾਂਦੀ ਸੀ, ਪਰ ਹੁਣ ਲੇਟੈਸਟ ਅਪਡੇਟਸ ਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਹੈ ਤੇ ਜਿਹੜੇ ਬੱਚੇ ਅੰਡਰ ਗ੍ਰੈਜੂਏਟ ਪ੍ਰੋਗਰਾਮ ਤੋਂ ਬਾਅਦ ਆਪਣਾ ਵਰਕ ਪਰਮਿਟ ਅਪਲਾਈ ਕਰ ਰਹੇ ਨੇ, ਉਹਨਾਂ ਲਈ ਓਵਰਆਲ CLB 5 ਦਾ ਕਿਹਾ ਗਿਆ ਕਿ ਉਹਨਾਂ ਨੂੰ ਅਚੀਵ ਕਰਨਾ ਪਏਗਾ। ਤੇ ਪੋਸਟ ਗ੍ਰੈਜੂਏਟ ਯਾਨੀ ਕਿ ਜਿਹਨਾਂ ਨੇ ਮਾਸਟਰਸ, ਪੋਸਟ ਗ੍ਰੈਜੂਏਟ ਡਿਪਲੋਮਾਸ ਕੰਪਲੀਟ ਕੀਤੇ ਨੇ, ਉਸ ਤੋਂ ਬਾਅਦ ਜਿਹੜੇ ਬੱਚੇ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ CLB 7 ਦਾ ਜਿਹੜਾ ਸਾਡੇ ਕੋਲ ਅਪਡੇਟ ਆਇਆ ਹੈ, ਜੋ ਕਿ ਪਿਛਲੇ 2 ਦਿਨਾਂ ਵਿੱਚ ਅਸੀਂ ਅਲੱਗ-ਅਲੱਗ ਵੈਬਸਾਈਟਸ ਤੇ ਜਾਂ ਕੈਨੇਡੀਅਨ ਸਰਕਾਰ ਵੱਲੋਂ ਇਹ ਖਬਰਾਂ ਅਸੀਂ ਸੁਣ ਰਹੇ ਹਾਂ, ਜੋ ਕਿ ਇੱਕ ਤਰ੍ਹਾਂ ਦਾ ਚਰਚਾ ਦਾ ਵਿਸ਼ੇ ਵੀ ਬਣਿਆ ਹੋਇਆ, ਬੱਚਿਆਂ ਦੇ ਵਿੱਚ ਵੀ ਬਣਿਆ ਹੈ ਤੇ ਨਾਲ ਦੇ ਨਾਲ ਜਿਹੜੇ ਬੱਚੇ ਉੱਥੇ ਆਲਰੇਡੀ ਰਹਿ ਰਹੇ ਨੇ, ਜਿਨ੍ਹਾਂ ਨੇ ਹੁਣ ਅੱਗੋਂ ਵਰਕ ਪਰਮਿਟ ਅਪਲਾਈ ਕਰਨਾ ਹੈ, ਉਹਨਾਂ ਵਿੱਚ ਵੀ ਇਹ ਚਿੰਤਾ ਦਾ ਇੱਕ ਵਿਸ਼ੇ ਹੈ ਵੀ ਇਸ ਨੂੰ ਕਿਸ ਤਰ੍ਹਾਂ ਅਸੀਂ ਅਚੀਵ ਕਰ ਸਕਦੇ ਹਾਂ। ਕਿਉਂਕਿ ਜਿਹੜਾ ਅਸੀਂ ਵਰਕ ਪਰਮਿਟ ਤੇ ਆਈਲੈਟਸ ਅਪਲਾਈ ਕਰੀਦਾ ਹੈ, ਉਹ ਸਾਨੂੰ GT IELTS ਚਾਹੀਦਾ ਹੁੰਦਾ, ਜਨਰਲ ਟ੍ਰੇਨਿੰਗ ਵਾਲਾ। ਬੱਚਾ ਇੱਥੋਂ ਕਰਕੇ ਜਾਂਦਾ ਅਕੈਡਮਿਕ ਆਈਲੈਟਸ। ਜਿਹੜਾ GT IELTS ਹੁੰਦਾ ਹੈ, ਉਹ ਅੱਗੇ ਜਾ ਕੇ ਬੱਚੇ ਨੂੰ PR ਲਈ ਹੈਲਪਫੁਲ ਹੁੰਦਾ ਹੈ। ਇਹ ਵਾਲੇ ਚੇਂਜਸ ਨੇ ਜਿਹੜੇ ਅੱਜਕੱਲ ਸਾਨੂੰ ਸੁਣਨ 'ਚ ਆਏ ਨੇ ਕੈਨੇਡੀਅਨ ਸਰਕਾਰ ਵੱਲੋਂ।
ਬਿਲਕੁਲ, ਜਿਹੜੇ ਵੀ ਚੇਂਜਿੰਗ ਨੇ, ਮੈਮ ਨੇ ਬਹੁਤ ਬਰੀਫ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਦੇ ਚੇਂਜਿੰਗ ਆਏ ਆ। ਤੁਸੀਂ ਸਕਰੀਨ ਤੇ ਜਿਹੜਾ ਨੰਬਰ ਆ ਰਿਹਾ, ਇਸ ਤੇ ਕਾਲ ਕਰ ਸਕਦੇ ਹੋ, ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ, ਜਾਂ ਫਿਰ ਚੰਡੀਗੜ੍ਹ ਦੇ ਵਿੱਚ AVM global ਦਾ ਆਫਿਸ ਹੈ, ਉਹ ਸੈਕਟਰ 9 ਦੇ ਵਿੱਚ, ਉੱਥੇ ਪਹੁੰਚ ਕੇ ਵਿਜ਼ਿਟ ਕਰਕੇ ਵੀ ਤੁਸੀਂ ਗੁਰਲੀਨ ਮੈਮ ਨੂੰ ਜਾਂ ਇਹਨਾਂ ਦੀ ਟੀਮ ਨੂੰ ਮਿਲ ਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ ਕਿ ਇਸ ਟਾਈਮ ਕਿਸ ਤਰ੍ਹਾਂ ਦੇ ਨਾਲ ਤੁਸੀਂ ਹੈ ਬੈਸਟ ਆਪਸ਼ਨ ਹੈਗੀ ਹੈ ਸਟੂਡੈਂਟਸ ਦੇ ਲਈ। ਤੁਹਾਡੀ ਪ੍ਰੋਫਾਈਲ ਆਪਣੀ ਜਿਹੜੀ ਹੈ ਉਸ ਦੀ ਅਸੈਸਮੈਂਟ ਕਰਾ ਸਕਦੇ ਹੋ, WhatsApp ਦੇ ਉੱਤੇ ਡਾਕੂਮੈਂਟ ਵੀ ਸੈਂਡ ਕੀਤੇ ਜਾ ਸਕਦੇ ਨੇ। ਬਹੁਤ ਸਾਰੀਆਂ ਆਪਸ਼ਨਸ ਅੱਜ ਦੇ ਟਾਈਮ ਦੇ ਵਿੱਚ ਵੀ ਹੈਗੀਆਂ ਵਿਦੇਸ਼ ਜਾਣ ਦੇ ਲਈ। ਹਰੇਕ ਆਪਸ਼ਨ ਦੇ ਤੁਹਾਨੂੰ ਇਸ ਨੰਬਰ ਤੇ ਕਾਲ ਕਰਕੇ ਉਸ ਬਾਰੇ ਜਾਣਕਾਰੀ ਹੈ ਜਿਹੜੀ ਮਿਲ ਸਕਦੀ ਹੈ। ਤੇ ਮੈਮ, ਜੇ ਆਪਾਂ ਹੁਣ ਇੱਕ ਤਾਂ ਇਨਟੇਕ ਦੀ ਆਪਾਂ ਗੱਲ ਕਰਦੇ ਹਾਂ ਕਿਹੜਾ ਹੈਗਾ, ਔਰ ਦੂਜੀ ਗੱਲ ਜਿਹੜੇ ਹੁਣ canada ਜਾਣਾ ਚਾਹੁੰਦੇ ਆ ਉਹਨਾਂ ਨੂੰ ਬਹੁਤ ਹੀ ਧਿਆਨ ਰੱਖਣਾ ਪਊਗਾ ਕਿ ਕਾਲਜ ਕਿਹੜਾ ਚੁਣਨਾ ਹੈ ਜਾਂ ਫਿਰ ਉਹਨਾਂ ਦਾ ਕੋਰਸ ਕਿਹੜਾ ਹੋਣਾ ਚਾਹੀਦਾ ਹੈ ਤੇ ਕੀ ਹੈਗਾ, ਕਿਸ ਤਰ੍ਹਾਂ ਦੇ ਕੋਰਸ ਔਰ ਕਿਸ ਤਰ੍ਹਾਂ ਦੇ ਕਾਲਜ ਸਟੂਡੈਂਟ ਨੂੰ ਚੂਜ਼ ਕਰਨੇ ਚਾਹੀਦੇ ਆ। ਕੀ ਵਾਕਈ ਹੀ ਜਿਹੜੇ ਤੁਸੀਂ ਹੁਣੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਈਲੈਟਸ ਵਰਕ ਵੀਜ਼ਾ ਲਈ ਦੁਬਾਰੇ ਕਰਨਾ ਪਊਗਾ?
ਜੀ ਬਿਲਕੁਲ, ਜੋ ਫਿਲਹਾਲ ਸਾਡੇ ਕੋਲ ਚੇਂਜਸ ਆਏ ਨੇ, ਜੋ ਸਰਕਾਰ ਨੇ ਦਿੱਤੇ ਨੇ, ਆਬਵੀਅਸਲੀ ਉਹਦੇ ਹਿਸਾਬ ਨਾਲ ਅਗਰ ਤੁਹਾਡਾ ਆਈਲੈਟਸ ਐਕਸਪਾਇਰ ਹੁੰਦਾ ਹੈ ਜਦੋਂ ਤੁਸੀਂ ਵਰਕ ਪਰਮਿਟ ਅਪਲਾਈ ਕਰ ਰਹੇ ਹੋ, ਤੇ ਤੁਹਾਨੂੰ ਆਈਲੈਟਸ ਦੇਣਾ ਪਵੇਗਾ ਦੁਬਾਰਾ। ਹੁਣ ਅਗਰ ਅਸੀਂ ਪ੍ਰੋਫਾਈਲਸ ਦੀ ਗੱਲ ਕਰੀਏ, ਬੱਚਾ ਕੋਈ ਪਲੱਸ 2 ਕਰਨ ਤੋਂ ਬਾਅਦ ਜਾਂਦਾ ਹੈ, ਕੋਈ ਬੈਚਲਰਸ ਕਰਨ ਤੋਂ ਬਾਅਦ ਜਾਂਦਾ ਹੈ, ਕਈਆਂ ਨੇ 10ਵੀਂ ਤੋਂ ਬਾਅਦ 3 ਸਾਲ ਦਾ ਡਿਪਲੋਮਾ ਕੀਤਾ ਹੈ ਜਾਂ ਕਈਆਂ ਨੇ ਪਲੱਸ 2 ਤੋਂ ਬਾਅਦ 2 ਸਾਲ ਦਾ ਡਿਪਲੋਮਾ ਕੀਤਾ ਹੈ। Canada 'ਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਸ ਲੈ ਸਕਦੇ ਹਾਂ, ਜਿੱਦਾਂ ਅਸੀਂ 2 ਸਾਲ ਦਾ ਡਿਪਲੋਮਾ ਲੈ ਸਕਦੇ ਹਾਂ, 1 ਸਾਲ ਦਾ ਗ੍ਰੈਜੂਏਟ ਡਿਪਲੋਮਾ ਲੈ ਸਕਦੇ ਹਾਂ, ਜਾਂ ਫਿਰ ਅਸੀਂ 3 ਸਾਲ ਦਾ ਐਡਵਾਂਸ ਡਿਪਲੋਮਾ ਤੇ ਜਾ ਸਕਦੇ ਹਾਂ, 4 ਸਾਲ ਦੀ ਬੈਚਲਰਸ ਤੇ ਜਾ ਸਕਦੇ ਹਾਂ, ਜਾਂ ਫਿਰ ਅਸੀਂ ਮਾਸਟਰਸ ਡਿਗਰੀ ਤੇ ਜਾ ਸਕਦੇ ਹਾਂ। ਹਰ ਪ੍ਰੋਗਰਾਮ ਦੀ, ਹਰ ਡਿਪਲੋਮਾ ਦੀ, ਹਰ ਡਿਗਰੀ ਦੀ ਵੱਖ-ਵੱਖ ਤਰ੍ਹਾਂ ਦੀ ਐਂਟਰੀ ਰਿਕੁਆਇਰਮੈਂਟਸ ਰਹਿੰਦੀਆਂ ਨੇ। ਮੇਨਲੀ ਅਸੀਂ ਬੱਚੇ ਨੂੰ ਕੀ ਕਰੀਦਾ ਹੈ, ਸਾਡੀ ਟੀਮ ਤੇ ਸਾਡਾ ਜਿਹੜਾ AVM global ਦਾ ਸਟਾਫ ਹੈ, ਬੱਚੇ ਦੀ ਪ੍ਰੋਫਾਈਲ ਅਸੈਸਮੈਂਟ ਸਭ ਤੋਂ ਪਹਿਲੇ ਕਰੇਗਾ। ਬੱਚੇ ਨੇ ਅਗਰ ਪਲੱਸ 2 ਕੀਤੀ ਹੈ ਨਾਨ ਮੈਡੀਕਲ 'ਚ ਔਰ ਤੁਸੀਂ ਉਹਨੂੰ ਉਸ ਤੋਂ ਬਾਅਦ ਕੋਈ ਮੈਡੀਕਲ ਦਾ ਪ੍ਰੋਗਰਾਮ ਜਾਂ ਉਹਦੀ ਸਟਰੀਮ ਤੋਂ ਹਟ ਕੇ ਪ੍ਰੋਗਰਾਮ ਲੈ ਕੇ ਦੋਗੇ, ਤੇ ਬਿਲਕੁਲ ਬੱਚੇ ਦਾ ਵੀਜ਼ਾ ਨਹੀਂ ਆਏਗਾ, ਕਿਉਂਕਿ ਐਮਬੈਸੀ ਕਹੇਗੀ ਕਿ ਤੁਸੀਂ ਕਿੱਥੇ ਰੈਲੇਵੈਂਸੀ ਪਾਈ।
ਕਿਉਂਕਿ ਜਿਹੜੇ ਬੱਚੇ ਨੇ ਅਗਰ ਪਲੱਸ 2 ਦੇ ਵਿੱਚ ਨਾਨ ਮੈਡੀਕਲ ਕੀਤੀ ਹੈ, ਅਸੀਂ ਉਹਨੂੰ ਕਹਾਂਗੇ ਤੁਸੀਂ IT the programme ਲਓ, ਕੰਪਿਊਟਰ ਦਾ ਪ੍ਰੋਗਰਾਮ ਲਓ ਜਾਂ ਉਸ ਫੀਲਡ ਤੇ ਲਓ। ਹੁਣ ਪਲੱਸ 2 ਦੇ ਵਿੱਚ ਵੀ ਕੁਝ ਬੱਚੇ ਅੱਗੇ ਮੈਥਸ 'ਚ ਇੰਨੇ ਹੁਸ਼ਿਆਰ ਨਹੀਂ ਹੁੰਦੇ, ਜਿਹੜੇ ਪ੍ਰੋਗਰਾਮ ਨੇ ਉਹਨਾਂ 'ਚ ਮੈਥਸ ਚਾਹੀਦਾ ਹੈ, ਨਹੀਂ ਚਾਹੀਦਾ। ਹੁਣ ਆਪਾਂ ਗੱਲ ਕਰਦੇ ਹਾਂ, ਅਗਰ ਕੁਝ ਬੱਚੇ ਨਰਸਿੰਗ ਮੰਗਦੇ ਨੇ, ਸਾਨੂੰ ਪਲੱਸ 2 ਤੋਂ ਬਾਅਦ ਨਰਸਿੰਗ ਦੀ ਰਿਕੁਆਇਰਮੈਂਟ ਹੈ, ਬੱਚਿਆਂ ਨੇ ਮੈਡੀਕਲ ਕੀਤਾ ਹੁੰਦਾ, ਮੈਡੀਕਲ 'ਚ ਮੈਥਸ ਬੱਚੇ ਇੰਡੀਆ 'ਚ ਨਹੀਂ ਪੜ੍ਹਦੇ, ਬਟ canada ਦੇ 90% ਆਪਸ਼ਨਸ ਦੇ ਵਿੱਚ ਉਹਨਾਂ ਨੂੰ ਨਰਸਿੰਗ ਵਿੱਚ ਮੈਥਸ ਕੰਪਲਸਰੀ ਹੈ। ਤੇ ਏਜੰਟਸ, ਕਈ ਵੱਖ-ਵੱਖ ਤਰ੍ਹਾਂ ਦੇ ਏਜੰਟਸ ਕੀ ਕਰਦੇ ਨੇ, ਉਹਨਾਂ ਨੂੰ ਉੱਦਾਂ ਦੇ ਪ੍ਰੋਗਰਾਮ ਦੇ ਦਿੰਦੇ ਨੇ, ਬੱਚਿਆਂ ਦਾ ਆਫਰ ਲੈਟਰ ਹੀ ਰਿਫਿਊਜ਼ ਹੋ ਜਾਂਦਾ ਹੈ ਤੇ ਉਹਨਾਂ ਨੂੰ ਟਾਲੀ ਜਾਣਗੇ, 3 ਮਹੀਨੇ 'ਚ ਆਫਰ ਆਏਗਾ, 4 ਮਹੀਨਿਆਂ 'ਚ ਆਫਰ ਆਏਗਾ। ਇੱਦਾਂ ਦਾ ਕੁਝ ਨਹੀਂ ਹੁੰਦਾ। ਹਰ ਕਾਲਜ ਦਾ, ਚਾਹੇ ਉਹ ਪਬਲਿਕ ਕਾਲਜ ਹੈ, ਪ੍ਰਾਈਵੇਟ ਕਾਲਜ ਹੈ, ਕੈਰੀਅਰ ਕਾਲਜਸ ਨੇ ਜਾਂ ਫਿਰ ਯੂਨੀਵਰਸਿਟੀਜ਼ ਨੇ, ਹਰ ਯੂਨੀਵਰਸਿਟੀ ਦਾ, ਹਰ ਕਾਲਜ ਦਾ ਵੱਖ ਅਲੱਗ-ਅਲੱਗ ਟਾਈਮ ਫਰੇਮ ਹੈ, ਉਹਨਾਂ ਨੇ ਕਿੰਨੇ ਦੇਰ 'ਚ ਆਫਰ ਦੇਣਾ ਹੈ। ਜਿੰਨੀ ਜ਼ਿਆਦਾ ਬੱਚੇ ਦੀ ਪ੍ਰੋਫਾਈਲ ਵਧੀਆ ਹੋਏਗੀ, ਜਿੰਨਾ ਵਧੀਆ ਬੱਚੇ ਨੇ ਸਕੋਰ ਕੀਤਾ ਹੋਏਗਾ, ਜਿੰਨਾ ਵਧੀਆ ਬੱਚੇ ਦਾ ਆਈਲੈਟਸ ਦਾ ਸਕੋਰ ਹੋਏਗਾ, ਇਹ ਸਾਰੇ ਪੈਰਾਮੀਟਰਸ ਦੇ ਨਾਲ ਹੀ ਬੱਚੇ ਦੀ ਪ੍ਰੋਫਾਈਲ ਅਸੈਸ ਹੁੰਦੀ ਹੈ ਤੇ ਉਸ ਪ੍ਰਕਾਰ ਨਾਲ ਹੀ ਉਹਨਾਂ ਦਾ ਆਫਰ ਲੈਟਰ ਰਿਲੀਜ਼ ਹੁੰਦਾ ਹੈ। ਜੇ ਅਸੀਂ ਗੱਲ ਕਰਦੇ ਹਾਂ ਅਸੀਂ ਨਾਨ ਰੈਲੇਵੈਂਟ ਪ੍ਰੋਗਰਾਮ, ਬੱਚੇ ਕਹਿੰਦੇ ਨੇ ਅਸੀਂ ਪੜ੍ਹ ਨਹੀਂ ਸਕਦੇ, ਸਾਨੂੰ ਹਸਪਿਟੈਲਿਟੀ ਲੈ ਦਿਓ, ਸਾਨੂੰ ਟੂਰਿਜ਼ਮ ਲੈ ਦਿਓ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਪ੍ਰੋਗਰਾਮ 'ਚ ਤੁਹਾਡਾ ਵੀਜ਼ਾ ਨਹੀਂ ਆਏਗਾ, ਬਟ ਜਿੰਨਾ ਜ਼ਿਆਦਾ ਬੱਚਾ ਆਪਣਾ ਰੈਲੇਵੈਂਟ ਪ੍ਰੋਗਰਾਮ ਚੂਜ਼ ਕਰੇ, ਜਿੰਨਾ ਜ਼ਿਆਦਾ ਬੱਚਾ ਆਪਣਾ ਪੋਸਟ ਸਟੱਡੀ ਵਰਕ ਪਰਮਿਟਸ ਨੂੰ ਰਾਈਟ ਨੂੰ ਸਮਝ ਕੇ ਕਾਲਜ ਦੀ ਸਿਲੈਕਸ਼ਨ ਕਰੇ, ਉਨਾ ਬੱਚੇ ਲਈ ਅੱਗੇ ਜਾ ਕੇ ਵਧੀਆ। ਹੁਣ ਗੱਲ ਕਰਦੇ ਹਾਂ ਅਸੀਂ ਅਗਰ spouse visa ਦੀ, ਬਹੁਤ ਸਾਰੇ ਸਾਡੇ, ਅਗਰ ਮੈਂ ਪਰਸੈਂਟੇਜ ਦੇ ਨਾਲ ਕਾਊਂਟ ਕਰਾਂ ਤੇ ਘੱਟੋ ਘੱਟ 60% ਲੋਕ ਨੇ ਵੀ ਜਿਹੜੇ ਕਹਿੰਦੇ ਨੇ ਅਸੀਂ ਸਪਾਊਸ ਨੂੰ ਜਲਦੀ ਤੋਂ ਜਲਦੀ ਸੱਦ ਸਕੀਏ। ਕਿਤੇ ਨਾ ਕਿਤੇ canada ਹੁਣ ਜੋ ਫੋਕਸ ਕਰ ਰਿਹਾ, ਉਹ ਕੁਆਂਟੀਟੀ ਦੀ ਬਜਾਏ ਕੁਆਲਿਟੀ ਤੇ ਫੋਕਸ ਕਰ ਰਿਹਾ, ਕਿਉਂਕਿ ਕਈ ਵਾਰ ਅਸੀਂ ਦੇਖਿਆ ਹੈ ਕੁਝ ਜਿਹੜੇ ਸਪਾਊਸਸ ਕੇਸਿਸ ਨੇ, ਉਹ ਸਿਰਫ ਇੱਕ ਵੀਜ਼ਾ ਦੀ ਐਂਟਰੀ ਲੈਣ ਲਈ ਉਦੋਂ ਤੱਕ ਪੜ੍ਹਾਈ ਕਰਦੇ ਨੇ ਕਿ ਜਦੋਂ ਤੱਕ ਅਸੀਂ ਆਪਣੇ ਸਪਾਊਸ ਨੂੰ ਬੁਲਾ ਸਕੀਏ, ਕਿਉਂਕਿ ਜਦੋਂ ਅਸੀਂ ਸਪਾਊਸ ਦਾ ਵੀਜ਼ਾ ਲਾਉਂਦੇ ਹਾਂ, ਉਹਦੇ ਵਿੱਚ ਉਹਨਾਂ ਦੇ ਕ੍ਰੈਡੈਂਸ਼ੀਅਲਸ ਐਡ ਹੁੰਦੇ ਨੇ ਪੜ੍ਹਾਈ ਦੇ, ਉਨਾ ਜ਼ਿਆਦਾ ਉਹਨਾਂ ਦਾ ਵੀਜ਼ਾ ਸਕਸੈਸ ਰੇਟ ਹੈ। ਉਹਦੇ ਕਰਕੇ ਕੀ ਹੈ, Canada ਦੀ ਸਟੱਡੀ, ਇਕਨੋਮੀ ਦੋਨੋਂ ਤੇ ਫਰਕ ਪੈਂਦਾ ਹੈ। ਇਸੇ ਕਰਕੇ ਹੁਣ ਕੈਨੇਡੀਅਨ ਸਰਕਾਰ ਕਹਿੰਦੀ ਹੈ, ਜਿਹੜਾ ਬੱਚਾ ਮਾਸਟਰਸ ਕਰਨ ਆਏਗਾ, ਮਾਸਟਰਸ ਦੀ ਇੱਕ ਸਾਲ ਦੀ ਫੀਸ ਭਰੇਗਾ, ਉਹੀ ਬੱਚਾ ਨੂੰ ਅਸੀਂ ਨਾਲ ਦਿਆਂ ਨੂੰ ਸਪਾਊਸ ਵਰਕ ਪਰਮਿਟ ਦਵਾਂਗੇ, ਕਿਉਂਕਿ ਜਿਹੜਾ ਬੱਚਾ ਮਾਸਟਰਸ ਲਈ ਆਏਗਾ, ਪੋਸਟ ਗ੍ਰੈਜੂਏਟ ਪ੍ਰੋਗਰਾਮ ਹੈ ਇੱਕ ਤਰ੍ਹਾਂ ਦਾ ਉਹ, ਤੇ ਉਹਦੇ ਲਈ ਆਏਗਾ ਤੇ ਉਹ ਬੱਚਾ ਸੀਰੀਅਸ ਹੋਏਗਾ, ਪੜ੍ਹਾਈ ਕਰਨ ਵਾਲਾ ਹੋਏਗਾ ਤੇ ਜਿਹਦੇ ਕਰਕੇ ਉਹ ਆਪਣੀ ਸਟੱਡੀ ਵੀ ਕੰਪਲੀਟ ਕਰੇਗਾ। ਤੇ ਆਲ ਇਨ ਆਲ ਅਗਰ ਅਸੀਂ ਗੱਲ ਕਰਦੇ ਹਾਂ ਤੇ Canada ਇਸ ਟਾਈਮ ਕੁਆਂਟੀਟੀ ਦੀ ਬਜਾਏ ਕੁਆਲਿਟੀ ਤੇ ਫੋਕਸ ਕਰ ਰਿਹਾ ਹੈ, ਤਾਂ ਜੋ ਜਿਹੜੇ ਬੱਚੇ ਜੈਨੂਇਨਲੀ ਪੜ੍ਹ ਕੇ ਤੇ ਅੱਗੇ ਆਪਣਾ ਜੌਬ ਕੈਰੀਅਰ ਇੰਟਰਨੈਸ਼ਨਲ ਕੰਟਰੀਜ਼ 'ਚ ਬਣਾ ਸਕਦੇ ਨੇ, ਉਹਨਾਂ ਨੂੰ ਹੀ ਅੱਗੇ ਤੋਂ welcome ਕੀਤਾ ਜਾਏਗਾ।